ਹਾਂਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਨਾ ਬਣਾ ਵਾਲੀ ਦਮਦਮਾ ਸਾਹਿਬ ਦੇ ਕੋਲ ਦਵਾਈ ਲੈਣ ਆਏ ਸੀ ਕਿਸੇ ਮਰੀਜ਼ਾਂ ਨੂੰ ਨਾਲ ਲੈ ਕੇ, ਕਿਉਂਕਿ ਇੱਥੇ ਮਹਾਂਪੁਰਸ਼ ਸੰਤ ਬਾਬਾ ਭਗਵਾਨ ਦਾਸ ਜੀ ਰਹਿੰਦੇ ਨੇ, ਬਹੁਤ ਉੱਚ ਕੋਟੀ ਦੇ ਸੰਤ ਨੇ, ਵੈਦ ਨੇ, ਵੈਦਗੀ ਬਹੁਤ ਪੁਰਾਣੀ ਹੈ ਇਹਨਾਂ ਕੋਲ। ਤੇ ਅਸੀਂ ਵੀ ਆਏ ਸੀਗੇ ਲੈ ਕੇ ਆਪਣੇ ਸੇਵਾਦਾਰਾਂ ਨੂੰ। ਤੇ ਆ ਤੁਹਾਨੂੰ ਦਰਸ਼ਨ ਕਰਾਉਣੇ ਆ ਪਹਿਲਾਂ ਪੁਰਾਤਨ ਪੁਰਾਣਾ ਜਿਹੜਾ ਡੇਰਾ ਇੱਥੇ ਉਦਾਸੀ ਮੱਤ ਵਾਲਿਆਂ ਦਾ। ਆ ਦੇਖੋ, ਦਰਸ਼ਨ ਕਰੋ ਪਹਿਲੀ ਵਾਰ ਤੁਸੀਂ ਨਾ ਇੱਥੋਂ ਜਿਹੜੀ ਹੈਗੀ ਹੈ ਸਾਰੀ ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਬਹੁਤ ਪੁਰਾਣਾ ਡੇਰਾ, ਬਹੁਤ ਹੀ ਅੰਗਰੇਜ਼ਾਂ ਤੋਂ ਪਹਿਲਾਂ ਦਾ। ਤੇ ਆ ਵਿੱਚ ਬਰਾਂਡੇ ਨਵੇਂ ਵੀ ਪਾਏ ਨੇ, ਫੇਰ ਵੀ ਉੱਨੀ ਸੌ ਪਚਾਨਵੇਂ ਵੇਲੇ ਦਾ ਇਹ। ਅੰਦਰੋਂ ਦੇਖੋ ਕਿੰਨਾ ਹੀ ਸੋਹਣਾ ਮਨਮੋਹਕ ਤੇ ਅੰਦਰੋਂ ਪੁਰਾਣਾ ਜਿਹੜਾ ਹੈ ਤੇ ਡੇਰਾ ਤੁਸੀਂ ਆ ਪੁਰਾਣੇ ਬਣ ਦੇਖ ਸਕਦੇ ਹੋ। ਅੰਦਰਲੇ ਪਾਸੇ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਪੁਰਾਣੀਆਂ ਛੱਤਾਂ ਕੀ ਕਹਿੰਦੇ ਨੇ ਇਹਨਾਂ ਨੂੰ, ਤੇ ਅੰਦਰੋਂ ਦਰਸ਼ਨ ਕਰ ਲਓ ਸਾਧੂਆਂ ਦੇ ਦਰਬਾਰ ਦੇ। ਆ ਦੇਖੋ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਮਾ ਸੰਤਾਂ ਮਹਾਂਪੁਰਸ਼ਾਂ ਜੀ, ਸੰਤ ਸਭਾ ਜੈਕਾਰੋ। ਤੇ ਬਹੁਤ ਪੁਰਾਣਾ ਡੇਰਾ ਸੰਗਤ ਜੀ। ਇੱਥੇ ਗੱਲ ਪਤਾ ਕੀ ਹੈ, ਉਦੋਂ ਪਹਿਲਾਂ ਤੁਸੀਂ ਦੇਖੋ ਦਰਸ਼ਨ ਕਰੋ, ਘੱਟੋ ਘੱਟ ਖੋਲਿਓ ਬਾਹਰ। ਆਹ ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਥੇ ਪਹਿਲਾਂ ਸਰੂਪ ਹੁੰਦੇ ਸੀਗੇ ਤੇ ਸੌ ਸਾਲ ਪੁਰਾਣਾ ਇਹ ਘੱਟੋ ਘੱਟ ਦਰਬਾਰ ਸਾਹਿਬ ਹੈ, ਸੌ ਸਾਲ ਪੁਰਾਣਾ। ਤੇ ਸਾਧੂਆਂ ਦੇ ਡੇਰੇ ਅੱਗੇ। ਹਾਂਜੀ, ਹੁਣ ਤਾਂ ਮਹਾਰਾਜ ਦੇ ਸਰੂਪ ਹੈ ਨਹੀਂ ਇੱਥੇ, ਤੇ ਇੱਥੇ ਹੁਣ ਗੁਰਦੁਆਰਾ ਬਣ ਗਿਆ ਜਿੱਥੋਂ ਆਪਾਂ ਪਹਿਲੀ ਵਾਰੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ। ਤੇ ਗੱਲ ਵੱਡੀ ਇਹ ਹੈ ਕਿ ਇੱਥੇ ਜਿਹੜੇ ਮਹਾਂਪੁਰਸ਼ ਰਹਿੰਦੇ ਨੇ, ਸੰਤ ਸਾਧੂ, ਇਹ ਖਾਨਦਾਨੀ ਵੈਦ ਅੱਗੇ ਬਹੁਤ ਸੈਂਕੜੇ ਸਾਲਾਂ ਤੋਂ ਦਵਾਈ ਦਾ ਕੰਮ ਇੱਥੇ ਕਰਿਆ ਜਾਂਦਾ ਲੋਕਾਂ ਦੇ ਭਲੇ ਦੀ ਖਾਤਰ। ਤੇ ਆ ਜੜੀਆਂ ਬੂਟੀਆਂ ਬਾਬਾ ਜੀ ਨੇ ਆਪ ਹੀ ਲਾਈਆਂ ਹੋਈਆਂ ਨੇ ਇੱਥੇ, ਹਜ਼ਾਰ ਦਾਣੀ ਵਰਗੀਆਂ। ਹਰ ਇੱਕ ਦਵਾਈ ਇੱਥੇ ਬੜੇ ਹੀ ਗੌਰ ਦੇ ਨਾਲ, ਕੋਈ ਐ ਇਸ ਤਰ੍ਹਾਂ ਨਹੀਂ ਲੁੱਟ ਖਸੁੱਟ ਵਾਲਾ ਕੰਮ ਨਹੀਂ ਸੰਗਤ ਜੀ। ਅਸੀਂ ਵੀ ਉੱਥੇ ਆਉਂਦੇ ਹਾਂ ਜਿੱਥੇ ਪਰਖ ਕੇ ਸਮਾਰ ਕੇ ਸਾਧੂਆਂ ਦੇ ਕੋਲੇ। ਤੇ ਡੇਰੇ ਦਰਸ਼ਨ ਕਰੋ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਨੇ ਤੇ ਸਿਖਾਏ ਜਾਂਦੇ ਆ। ਬੱਚੇ ਨੇ, ਇਹਨਾਂ ਨੇ ਦੂਜੀ ਵਿੱਦਿਆ ਵੀ ਹਾਸਲ ਕੀਤੀ ਹੋਈ ਹੈ। ਤੇ ਇੱਧਰ ਦੇਖ ਲਓ ਤੁਸੀਂ ਆਹ ਡੇਰੇ ਦਾ ਸਥਾਨ, ਹੋਰ ਇੱਧਰ ਰਸੋਈ ਵਗੈਰਾ ਹੈ।
ਤੇ ਸਾਧੂ ਮਹਾਂਪੁਰਸ਼ ਜੀ ਆ ਦੇਖ ਲਓ, ਬਾਬਾ ਜੀ ਆ ਬੈਠੇ ਨੇ ਇੱਥੇ।
ਪਹਿਲਾਂ ਹੀ ਕਿਉਂ ਲੱਗਿਆ ਬਾਈ? ਘਰੇ ਬਣਾ ਬਣਾਉਂਦੇ ਸੀ ਬਸ ਯਾਰ।
ਤਰ੍ਹਾਂ ਤਰ੍ਹਾਂ ਦੇ ਦਵਾਈਆਂ। ਕੋਈ ਵੀ ਤੁਹਾਨੂੰ ਰੋਗ ਹੋਵੇ ਨਾ, ਮਹਾਂਪੁਰਸ਼ ਨਬਜ਼ ਦੇਖ ਕੇ ਵੀ ਤੇ ਲੱਛਣ ਦੇਖ ਕੇ ਉਹਦੇ ਮਰੀਜ਼ ਦੇ ਦਵਾਈ ਦਿੰਦੇ ਨੇ। ਭਗਵਾਨ ਧਨਵੰਤਰ, ਜਿਨ੍ਹਾਂ ਨੂੰ ਆਪਾਂ ਭਗਵਾਨ ਦਾ ਦਰਜਾ ਦਿੰਦੇ ਆ। ਤੇ ਰਾਤ ਹਾਂਜੀ ਹਾਂਜੀ।
ਖਿਆਲ ਰੱਖਣਾ। ਹਾਂ।
ਤੇ ਇੱਧਰ ਤੁਸੀਂ ਦੇਖੋ, ਇਹ ਜਿਹੜੀਆਂ ਹੈਗੀਆਂ ਨੇ, ਇਹ ਅੰਗਰੇਜ਼ਾਂ ਵੇਲੇ ਦੀਆਂ ਤਸਵੀਰਾਂ ਨੇ ਇਹਨਾਂ ਸੰਤੋਂ ਮਹਾਂਪੁਰਸ਼ ਉੱਨੀ ਸੌ ਇਕਵੰਜਾ ਵੇਲੇ ਦੀਆਂ। ਆਹ ਦੇਖ ਲਓ, ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦੀਆਂ ਬੋਤਲਾਂ ਵੀ ਨਹੀਂ ਮਿਲਦੀਆਂ ਹੈਗੀਆਂ ਨਾ। ਸਾਧੂ ਸੰਤ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਤਕਲੀਫ ਹੋਵੇ, ਇਹਨਾਂ ਤੋਂ ਤੁਸੀਂ ਨੰਬਰ ਵੀ ਪਾਵਾਂਗੇ, ਕਿਉਂਕਿ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਸੰਗੀ ਹਾਂ। ਇਹਨਾਂ ਦੇ ਨਾਲ ਆ ਕੇ ਬਚਨ ਬਿਲਾਸ, ਗੁਰਬਾਣੀ ਦੇ ਹੋਰ ਵੀ ਵੈਦਗੀ, ਇਹਨਾਂ ਦੇ ਜਿਹੜੇ ਸੰਤ ਮਹਾਂਪੁਰਸ਼ ਪੁਰਾਣੇ, ਉਹਨਾਂ ਤੋਂ ਇਹਨਾਂ ਨੇ ਵਿੱਦਿਆ ਸਿੱਖੀ ਹੋਈ ਹੈ ਬਾਬਾ ਜੀ ਨੇ। ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ ਤੇ ਸਾਡੇ ਤਾਂ ਅਜਮਾਏ ਹੋਏ ਨੇ ਨਾ, ਇਸ ਤਰ੍ਹਾਂ ਨਹੀਂ ਹੈ ਜੀ ਕੂੜ ਕਬਾੜ ਇਕੱਠਾ ਕਰਕੇ ਅਸੀਂ ਜਾਣੀ ਕਿ ਵੀਡੀਓ ਪਾ ਦਈਏ, ਸਾਨੂੰ ਸੋਭਾ ਨਹੀਂ ਦਿੰਦਾ, ਸਾਡੀ ਵੀ ਇਹਦੇ ਵਿੱਚ ਬੇਇੱਜ਼ਤੀ ਹੈ। ਤੇ ਪੁਰਾਣੇ ਸਥਾਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ, ਅਸੀਂ ਆਪਦੀ ਗਰੰਟੀ ਨਾਲ ਕਹਿੰਦੇ ਹਾਂ ਕਿ ਕਿਸੇ ਨੂੰ ਰੋਗ ਹੋਵੇ ਨਾ, ਤਾਂ ਮਹਾਂਪੁਰਸ਼ ਵੈਦ ਜੀ ਬਾਬਾ ਭਗਵਾਨ ਦਾਸ ਜੀ ਸੰਤ ਮਹਾਂਪੁਰਸ਼ ਕਿਰਪਾ ਕਰਨਗੇ, ਆਪ ਸਾਰੀ ਤੁਹਾਡੀ ਗੱਲਬਾਤ ਸੁਣੀ ਜਾਵੇਗੀ। ਹਰ ਇੱਕ ਤਰ੍ਹਾਂ ਦਾ ਰੋਗ ਤੁਹਾਨੂੰ ਦੱਸਣਗੇ ਵੀ ਕੀ ਗੱਲ ਹੈ, ਕਿਉਂ ਚੱਲੀ ਹੈ, ਜੜ੍ਹ ਤੋਂ ਖਤਮ ਕਰ ਦੇਣਗੇ। ਮਹਾਰਾਜ ਕਿਰਪਾ ਕਰਨ। ਦਮਦਮਾ ਸਾਹਿਬ ਦੇ ਨਾਲ ਹੀ ਇਹਨਾਂ ਦਾ ਸਥਾਨ ਬਣਾ ਵਾਲੀ ਥਰਮਲ ਲੱਗਿਆ ਹੋਇਆ ਹੈ। ਯਕੀਨ ਦੇ ਨਾਲ ਤੁਸੀਂ ਬੜੇ, ਕੋਈ ਵੀ ਕਿਸੇ ਦਾ ਵਿਗੜਿਆ ਹੋਇਆ ਕੇਸ ਹੋਵੇ ਨਾ, ਮਹਾਰਾਜ ਕਿਰਪਾ ਕਰਨਗੇ, ਪਰਮਾਤਮਾ ਦਾ ਹੱਥ ਹੋਵੇਗਾ ਤੇ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।